ਨੂੰ ਐਮਐਲਏ ਬਣਿਆ ਸਾਰੇ ਪੰਜਾਬ ਦੇ ਲੋਕਾਂ ਨੇ ਵੋਟਾਂ ਪਾ ਕੇ ਆਹ ਫੋਕਸ ਹੜਕੇ ਲੋਕਾਂ ਨੂੰ ਐਮਐਲਏ ਬਣਾਇਆ ਤੇ ਤੁਸੀਂ ਕੀ ਖੇ ਖਿਡਾਰੀ ਪਿਛਲੇ ਪਹਿਲੇ ਆ ਕੇ ਬਜ਼ੁਰਗ ਦੀ ਸਾਡੇ ਦੀ ਕਮਾਲ ਹੋ ਗਈ ਮੈਂ ਨਾ ਜਮਾਂ ਦਰਕਾਰੀ ਵੀ ਪਾਰਟੀ ਭਾਜਪਾ ਦੇ ਤੁਸੀਂ ਜਾ ਕੇ ਤੇ ਚ ਸ਼ਾਮਲ ਹੋ ਗਏ ਐਨਾ ਦਿੱਲੀ ਦੇ ਬਾਰਡਰਾਂ ਦੇ ਐਨਾ ਤਸ਼ੱਦਦ ਨਾਲ ਝੱਲਿਆ ਤੁਸੀਂ ਦੇਖਿਆ ਤੁਹਾਡੇ ਸਾਹਮਣੇ ਸੀ ਸਿੱਧੀਆਂ ਗੋਲੀਆਂ ਮਾਰੀਆਂ ਭਾਜਪਾ ਨੇ ਸਾਡੇ ਕਿਸਾਨਾਂ ਦੇ ਆ ਚਾਰ ਰੀਵਰ ਕੋਡ ਲੈ ਕੇ 23 ਕਾਨੂੰਨ ਤੋੜ ਕੇ ਮਜ਼ਦੂਰਾਂ ਵਾਸਤੇ ਕਿੰਨਾ ਵਾਸਤੇ ਮਜ਼ਦੂਰਾਂ ਵਾਸਤੇ ਸਾਨਾਂ ਤੋਂ ਪਹਿਲਾਂ ਉਹਨਾਂ ਨੇ ਮਾਰਿਆ ਹੀ ਮਾਰਿਆ ਮਿਤੂਰਾ ਤੇ ਆ ਮੰਡੀਆਂ ਤੋੜੀਆਂ ਡੇਡੇ ਢੰਗ ਨਾਲ ਲਿਆ ਕੇ ਇਹ ਕਿੰਦੀ ਬੋਲੀ ਬੋਲਦੇ ਆ ਪਾਪਾ ਦੀ ਤੇ ਭਾਈ ਤੋਂ ਸਾਡੇ ਭਾਈ ਦੇ ਮੁੰਡੇ ਦਾ ਸਾਨੂੰ ਆਸ ਨਹੀਂ ਸੀ ਮਹਿਬੂਬ ਨਹੀਂ ਸਾਨੂੰ ਗੱਲ ਨਹੀਂ ਨਹੀਂ ਭਾਈ ਦੇ ਮੁੰਡੇ ਤੋਂ ਸਾਨੂੰ ਆਸ ਨਹੀਂ ਸੀ ਸਾਨੂੰ ਸ਼ਰਮ ਸੀ ਸਾਡਾ ਪਰਿਵਾਰ ਸੀ ਭਾਈ ਸਾਡਾ ਪਰਿਵਾਰ ਸੀ ਤੇ ਅੱਜ ਭਾਈ ਨੇ ਸਾਡੇ ਮੁੰਡੇ ਪਾਣੀ ਕਰ ਜਾਂਦੇ ਰਹੀ ਜਾਂਦੇ ਹਾਂ ਇਹ ਮੈਂ ਨਹੀਂ ਨਹੀਂ ਚੱਲਣਾ ਰਹੇਗਾ ਹੱਥ ਇਹ ਨਹੀਂ ਕਹਿਣਾ ਦੀਓ ਸਾਨੂੰ ਪੂਰਾ ਗੁੱਸਾ ਨਾ ਅਸੀਂ ਅੱਜ ਬੋਲਣ ਲਈ ਆ ਕਿਸੇ ਨੂੰ ਇੱਥੇ ਨਾ ਅਸੀਂ ਕੱਲ ਬੋਲਣ ਦੀਏ ਭਾਜਪਾ ਨੂੰ ਦਾ ਖਾਸ ਕਰਕੇ ਕੰਨ ਕਰਕੇ ਸਾਡੇ ਬੰਦੇ ਪ੍ਰਸ਼ਾਸਨ ਸਾਡਾ ਸੁਣ ਲੈ ਸਾਡਾ ਵਿਰੋਧ ਦਾ ਸਵਾਲ ਆ ਅਸੀਂ ਵਿਰੋਧ ਕਰਨਾ ਹੀ ਕਰਨਾ ਨਾ ਕਿ ਲੋੜ ਪੜਨ ਲਈਏ ਕੱਲ ਨੂੰ ਸ joint ਕਿਸਾਨ ਮੋਰਚੇ ਦੀ ਵੱਡੀ ਮਹਾਪੰਚਾਇਤ ਹੋਣ ਜਾ ਰਹੀ ਆ ਪੰਜਾਬ ਦੇ ਵਿੱਚ ਕਾਨੂੰਨੋ ਜਿਹੜੇ ਵੱਡੇ ਐਲਾਨ ਹੋ ਸਟੇਜ ਤੋਂ ਹੋਣ ਜਾ ਰਹੇ ਆ ਜਿਹੜੀ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਭਾਈ ਭਾਰਾ ਤੇ ਭਾਈ ਪਾਪ ਭਜਾਓ ਦਾ ਨਾਅਰਾ ਸੀ ਉਹ ਅਸੀਂ ਕਾਰਪੋਰੇਟ ਭਜਾਓ ਤੇ ਦੇਸ਼ ਬਚਾਓ ਉਹਦੇ ਦੇ ਨਾਅਰੇ ਤੇ ਫੁੱਲ ਚੜਾਉਂਦੇ ਹੋਏ ਅਸੀਂ ਅੱਜ ਇੱਥੇ ਪਿੰਡ ਚ ਭੇਲ ਵਾਲੀ ਵਿਰੋਧ ਕਰਦੇ ਆ ਜਿਹੜੀ ਪਾਰਟੀ ਨੂੰ ਲੋਕ ਚਾਹੁੰਦੇ ਨਹੀਂ ਜਿਹੜੀ ਘਟਗਿੰਦੀਆਂ ਤੇ ਹਮਲੇ ਕਰ ਰਹੀ ਆ ਲਗਾਤਾਰ ਲੋਕਾਂ ਦਾ ਬਢਾਂਗਾ ਕਰਾਊਗੀ ਧਰਮ ਦੇ ਨਾਂ ਤੇ ਜਾਤ ਦੇ ਨਾਂ ਤੇ ਦੰਗੇ ਕਰਵਾ ਕੇ ਵੋਟਾਂ ਮੰਗ ਲਈ ਆ ਉਹ ਕਿਸੇ ਦਾ ਭਲਾ ਕਿ ਖੋਚਾਊਗੀ ਇੱਕ ਦੇਸ਼ ਇੱਕ ਮੰਡੀ ਇੱਕ ਬੋਲੀ ਇੱਕ ਪਹਿਰਾਵਾ ਉਹ ਲੋਕਾਂ ਨੂੰ ਮਾਰ ਕੇ ਰਾਜੀ ਆ ਲੋਕਾਂ ਦਾ ਭਲਾ ਨਹੀਂ ਚੁੰਦੀ ਖਾਸ ਕਰਕੇ ਭਾਈ ਜੱਗੇ ਵੀ ਗਏ ਸੀ ਨਾ ਬਹਿ ਕੇ ਮੁੜਿਆ ਇਹ ਚੱਲ ਅੱਗੇ ਜਿਹੜੀਆਂ ਕਰਤਾ ਕਰਕੇ ਮੁੱਕ ਰਿਆ ਐਮਐਸਪੀ ਸਾਲਾ ਜਿਹੜਾ ਮਾਮਲਾ ਉਹ ਪੰਜਾਬ ਹਰਿਆਣਾ ਤੇ ਰਾਜਸਥਾਨ ਚੱਲ ਰਿਹਾ ਆਲ ਇੰਡੀਆ ਦਾ ਮਾਮਲਾ ਐਮਐਸਪੀ ਵਾਲਾ ਵਿਚਾਰਨ ਦੀ ਗੱਲ ਕਹਿ ਕੇ ਉਹ ਤੋਂ ਮੁੱਕਰੀ ਗਈ ਇਹ ਦੇਸ਼ ਦੇ ਅੰਗ ਦਾ ਤਾਂ ਨੇ ਜੇ ਦੇਸ਼ ਦੇ ਮੀ ਦੂਰ ਨੇ ਦੇਸ਼ ਦੇ ਕਿਸਾਨ ਨੇ ਉਹ ਵੀ ਆਪਦਾ পেট ਭਰਦੇ ਨੇ ਤੇ ਅੰਗ ਦਾ ਤਾਂ ਲੋਕਾਂ ਦਾ পেট ਭਰਦੇ ਨੇ ਕੀ ਉਹ ਪੰਜਾਬ ਦੇ ਜਿਹੜੇ ਭਨਾਰੂ ਭਰਨ ਚ ਉਹਨਾਂ ਦਾ ਹਿੱਸਾ ਨਹੀਂ ਹੈ ਹੈ ਕਿਉਂ ਟੈਂਪ ਸੇਫਟੀ ਐਕਟ ਭਾਜਪੀ ਨੇ ਜਿਹੜਾ ਉਹ ਪੰਜਾਬ ਨੂੰ ਬਾਹਰ ਕੱਢ ਕੇ ਆਪਦਾ ਸਿੱਧਾ ਉਹਦੇ ਤੇ ਕਬਜ਼ਾ ਕੀਤਾ ਕਿਉਂ ਕੀਤਾ ਭਾਜਪਾ ਨੇ ਕਿਉਂਕਿ ਨਰਜ ਪਾਣੀ ਛੱਡਣਾ ਸੂਆਂ ਕਸਣਾਂ ਚ ਪਾਣੀ ਛੱਡਣਾ ਉਹ ਉਹ ਆਪਦੀ ਮਰਜ਼ੀ ਨਾਲ ਛੱਡਣਗੇ ਆ ਫਿਰ ਉਹ ਡੋਬਿਆ ਇਹ ਸਾਡਾ ਕੋਈ ਉਥੇ ਪੰਜਾਬ ਦਾ ਉਥੇ ਕੋਈ ਬੰਦਾ ਹੁੰਦਾ ਜਾ ਕੇ ਕਹਿ ਸਕਦਾ ਸੀ